ਆਹ ਤੇ ਢੇਰ ਚ ਕਹਿੰਦੇ ਮਾਹੌਲ ਬਣ ਗਿਆ।
ਢੇਰ ਚ ਕਹਿੰਦੇ ਹੁੱਲੇ ਹੁਲਾਰੇ ਆ, ਦਿਮਾਗ ਘੁੰਮ ਰਿਹਾ, ਭੰਗੜਾ ਪੈ ਰਿਹਾ।
ਆਹ ਨਜ਼ਾਰਾ, ਆਹ ਨਜ਼ਾਰਾ, ਆਹ ਨੱਚਦਾ ਲਲਕਾਰਾ, ਆਹ ਢੇਰ ਨੱਚਦਾ ਸਾਰਾ ਗੋਲੂਆ, ਆਹ ਢੇਰ ਨੱਚਦਾ।
ਦੁੱਲਾ ਦੁੱਲਾ ਦੁੱਲਾ। ਆ ਕਹਿੰਦੇ ਇੰਦਰ ਸਿੰਘ ਧਨੋਏ ਦਾ ਪੋਤਰਾ, ਇਹ ਕਹਿੰਦੇ ਨੌਜਵਾਨ ਇਸ ਵੇਲੇ ਔਲਖਾਂ ਵਾਲਾ, ਔਲਖਾਂ ਵਾਲਾ।
ਔਲਖਾ ਲਿਆ। ਬੱਲੇ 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 ਬੱਲੇ, ਆਹ ਸਵਾਦ kabaddi, ਆਹ kabaddi, ਆਹ kabaddi.
ਲਓ ਵੀ ਦੋਸਤੋ, ਬੈਸਟ ਮੈਚਾਂ ਦੀ ਲੜੀ ਦੇ ਵਿੱਚ ਆਹ ਵਾਲਾ ਜਿਹੜਾ best match ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ, ਇਹ 10 ਦਸੰਬਰ 2021 ਨੂੰ dher ਦੇ ਟੂਰਨਾਮੈਂਟ ਤੇ ਕਰਵਾਇਆ ਗਿਆ। dher haryana ਏਰੀਏ ਦਾ ਪਿੰਡ ਹੈ, ਮਤਲਬ ਏਰੀਆ ਕਹਿ ਸਕਦੇ ਆ punjab haryana ਦੇ border ਦਾ ਇਹ ਪਿੰਡ, ਜਿੱਥੇ ਕਿ ਦੋ ਟੀਮਾਂ ਜਿਹੜੀਆਂ final match ਦੇ ਵਿੱਚ ਪਹੁੰਚੀਆਂ, ਇੱਕ ਸੀ dirba pind ਔਰ ਦੂਸਰੇ ਪਾਸੇ ਸੀ ਸਿਰਸਰ ਦੀ ਟੀਮ। ਦੋਨੋਂ ਟੀਮਾਂ ਦੇ ਵਿੱਚ ਸੁਪਰਸਟਾਰ ਖਿਡਾਰੀ ਖੇਡ ਰਹੇ ਨੇ। final match ਹੈ, ਦੇਖਾਂਗੇ ਕਿਹੜੀ ਟੀਮ ਹੋਊਗੀ ਜਿਹੜੀ ਇਸ ਮੈਚ ਨੂੰ ਜਿੱਤੂਗੀ ਔਰ ਕਿਹੜੇ ਉਹ ਖਿਡਾਰੀ ਹੋਣਗੇ ਜਿਹੜੇ ਇਸ ਟੂਰਨਾਮੈਂਟ ਦੇ ਉੱਤੇ ਬੈਸਟ ਦੇ ਹੱਕਦਾਰ ਬਣਨਗੇ। ਇੰਜੋਏ ਕਰੋ ਇਸ ਮੈਚ ਨੂੰ। ਵਧੀਆ ਲੱਗਣ ਦੀ ਹਾਲਤ ਦੇ ਵਿੱਚ ਲਾਈਕ ਵਾਲੇ ਬਟਨ ਤੇ ਕਲਿੱਕ ਕਰਨਾ ਨਹੀਂ ਭੁੱਲਣਾ। ਜਿਸ ਖਿਡਾਰੀ ਦੀ ਗੇਮ ਵਧੀਆ ਲੱਗੀ ਉਸ ਦਾ ਨਾਮ ਕਮੈਂਟ ਬਾਕਸ 'ਚ ਲਿਖਣਾ ਨਹੀਂ ਭੁੱਲਣਾ। ਇੰਜੋਏ ਕਰੋ ਮੈਚ ਨੂੰ।
ਲਾਲ ਲੰਦਰ ਪਹਿਲੀ ਰੇਡ ਪਾਉਣ ਲਈ ਤਿਆਰ ਹੈ।
ਸੈਲੀ ਚਾਲ ਕਹਿੰਦਾ ਵੀ ਲੁੱਦਰ ਦੀਆਂ ਪਹਿਲੀਆਂ ਦੋ ਕਬੱਡੀਆਂ 1100 ਰੁਪਏ ਦੀਆਂ। ਇਧਰ ਕੈਨੇਡਾ ਵਾਲੇ ਵੀਰ ਕਹਿੰਦੇ ਆ ਵੀ ਲੁੱਦਰ ਦੀਆਂ ਪੰਜ ਕਬੱਡੀਆਂ 11,000 ਦੀਆਂ।
ਆਓ ਲੁੱਦਰ ਦੀਆਂ ਪੰਜ ਰੇਡਾਂ ਕਹਿੰਦੇ 11,000 ਦੀਆਂ ਪੈਣਗੀਆਂ। ਲੁੱਦਰ ਦੀ ਰੇਡ ਮੈਂਬਰੀ ਉੱਤੇ। ਆਹ ਕਹਿੰਦੇ ਰਾਜੂ ਬਾਈ ਬੱਟੂ ਕੈਨੇਡਾ। ਆਹ ਲੁੱਦਰ ਭੱਜ ਗਿਆ, ਆਹ ਗੋਲ ਟਮਾਣਾ, ਪਰ ਲੁੱਦਾ ਖਲਕੀ ਸੱਟ ਮਹਿਸੂਸ ਕਰ ਰਿਹਾ ਹੈ। ਬਾਬਾ ਮਿਹਰ ਕਰ ਰਹੇ। ਆਹ ਕਬੱਡੀ ਦੇ ਹੀਰੇ ਨੇ, ਕਬੱਡੀ ਦੇ ਹੀਰੇ ਨੇ,
ਕਬੱਡੀ ਦੇ ਹੀਰੇ ਨੇ, ਕਬੱਡੀ ਦੇ ਹੀਰੇ ਨੇ। ਸ਼ੈਲੀ ਚਾਲ ਸਾਡਾ ਵੀਰ ਹੈ। ਲੁੱਦਰ ਦੀਆਂ ਦੋ ਰੇਡਾਂ ਤੇ ਜਿਹੜਾ ਵੀ ਜਾਫੀ ਜੱਫਾ ਲਾਊ 1100। ਇਧਰ ਵੀਰ ਹੈ ਕੈਨੇਡਾ ਵਾਲੇ, ਲੁੱਦਰ ਦੀਆਂ ਤਿੰਨ ਰੇਡਾਂ ਤੇ, ਪੰਜ ਰੇਡਾਂ ਤੇ 11,000।
ਲੈ ਵੀ ਬਾਈ, ਪੈਸੇ ਵੀ ਲਾਉਣੇ ਆਪਾਂ, ਮੈਚ ਵੀ ਬੋਲਣਾ, ਪਲੇਅਰਾਂ ਬਾਰੇ ਵੀ ਦੱਸਣਾ ਵੀ ਕੌਣ ਹੈ, ਕਿਹੜਾ ਰੇਡ ਪਾ ਰਿਹਾ, ਕਿਹੜਾ ਜੱਫਾ ਲਾ ਰਿਹਾ, ਕਿਉਂਕਿ ਲਾਈਵ ਦੇ ਵਿੱਚ ਫਿਰ ਬਹੁਤ ਸੱਭਿਆਚਾਰਕ ਸੁਣਨ ਨੂੰ ਮਿਲਦਾ ਹੈ। ਆਹ ਕਹਿੰਦੇ ਰੇਡ ਕੌਣ ਪਾਵੇਗਾ ਵੱਡੇ ਭਾਈ?
ਜਰਾਸੀ ਵਾਲਾ ਪ੍ਰਦੀਪ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਵੀਰੋ। ਜਰਾਸੀ ਵਾਲਾ ਪ੍ਰਦੀਪ ਕਹਿੰਦੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਨੰਗਲ ਅੰਬੀਆਂ ਦਾ ਸੰਦੀਪ ਹੈ, ਨਾਲ ਦਿੜਬੇ ਦਾ ਜੱਸਾ ਹੈ, ਨਾਲ Gurwinder Sangha ਹੈ, ਨਾਲ ਅਮਰਤਾ ਔਲਖਾ ਗੁਰਦਾਸਪੁਰੀਆ ਆ ਮਾਝੇ ਤੋਂ ਚੱਲ ਕੇ ਆਇਆ, ਇਹ ਗੁਰਦਾਸਪੁਰ ਤੋਂ ਆਇਆ, ਇਹ ਔਲਖਾਂ ਤੋਂ ਚੱਲ ਕੇ ਆਇਆ।
ਆਏ ਔਲਖਾਂ ਵਾਲਾ ਅਮਰਤ ਕਹਿੰਦੇ ਤਕੜਾ ਜੱਫਾ ਲਾ ਰਿਹਾ ਹੈ। Man Singh Dullat ਦੀ ਰੇਡ ਪੈ ਰਹੀ ਹੈ। ਲੈ ਵੀ ਸੋਨੂ ਹੈ, ਲੈ ਵੀ ਜੱਗੂਆ ਹਾਕਮ ਵਾਲੇ ਪਿੰਡ ਵਾਲਿਆ। ਆਹ ਕਹਿੰਦੇ ਮਨ ਸਿੰਘ, ਮਨ ਸਿੰਘ, ਮਨ ਸਿੰਘ।
ਉਹ ਹੱਕ ਮਾਰੀਏ ਜੱਗੂ ਦੇ ਤਿੰਨ ਜੱਫੇ 21,000 ਦੇ ਐ। ਵੀਰ ਦਵਿੰਦਰ ਗਿੱਲ, ਜਗਵੀਰ ਗਿੱਲ, ਮਨੀਤ ਗਿੱਲ, ਤਰਨ ਗਿੱਲ, ਜਤਿੰਦਰ ਗਿੱਲ, ਕਰਮਾ ਗਿੱਲ ਤੇ ਸੇਬੀ ਲਾਂਬਾ ਵੀਰ ਐਲਾਨ ਕਰਦੇ ਐ। ਆ ਸੀਸਰ ਵਾਲਾ ਭੁਰੀਆ ਮੇਰੇ ਵੀਰਿਓ, ਇਸ ਵੇਲੇ ਕਬੱਡੀ ਪਾਉਣ ਲਈ ਨਿਰਵਾਣੇ ਵਾਲਾ, ਜੀਂਦ ਵਾਲਾ, ਹਰਿਆਣੇ ਵਾਲਾ, ਪੰਜਾਬੀਆਂ ਦੇ ਜਾਫੀਆਂ ਤੇ ਪੰਜਾਬ ਵਾਲਿਆਂ ਤੇ ਹਮਲਾ ਬੋਲਦਾ ਹੋਇਆ।
ਉਧਰ ਅਮਰਤ ਦੇ ਤਿੰਨ ਜੱਫੇ ਬਈ ਰਾਜੂ ਯੂਕੇ, ਬਿੰਦਰ ਬਿੱਟੂ ਕੈਨੇਡਾ, ਇਹ ਨਾਲ 5100 ਰੁਪਇਆ ਕਹਿੰਦੇ ਆ, 5100 ਅਮਰਤ ਦੇ ਤਿੰਨ ਜੱਫੇ ਆਉਣਗੇ। ਆਓ ਕਹਿੰਦੇ ਇੱਕ ਪਾਸੇ Bhuria Sisar ਦੀ ਧਰਤੀ ਦਾ Bhuria Sisar ਆਇਆ, ਲੈ ਵੀ ਸੀਸਰ ਆਇਆ, ਆਹ ਧੌਣ ਚੱਕ ਤੇ ਵੇਖ ਇਕੱਠ ਵੱਡਾ।
ਆਹ ਇਕੱਠ ਵੱਡਾ ਕਹਿੰਦੇ dher ਦੇ ਵਿੱਚ ਚਮਕੌਰ ਚੌਧਰੀ ਦਿੜਬਾ, ਪ੍ਰਧਾਨ ਗੁਰਮੇਲ ਦਿੜਬਾ, ਨਾਲ ਸੰਤ ਆਸਟ੍ਰੇਲੀਆ ਸਰਬਜੀਤ ਸਰਪੰਚ ਖੇਤਲਾ ਸਾਡਾ ਵੀਰ ਸੁਖਦੀਪ ਰਸਾਲਦਾਰ ਤੇ ਗੋਰੀ ਟਵਾਣਾ।
ਲੈ ਵੀ ਬਾਈ ਮੈਕ ਬੰਦ ਕਰ ਲਓ ਵੀਰ ਬਣ ਕੇ। ਉਧਰ ਐਲਾਨ ਕਰਦਾ ਵੀ ਲੁੱਦਰ ਦੀਆਂ ਪੰਜ ਰੇਡਾਂ 15,000 ਦੀਆਂ।
ਆਹ ਕੈਨੇਡਾ ਵਾਲੇ ਕਹਿੰਦੇ ਉਧਰ ਦੀਆਂ
ਠੇਕੇਦਾਰ ਕੁਲਾ, ਪਾਲ ਸਿੰਘ ਠੇਕੇਦਾਰ ਕੁਲਾ, ਇਹਨਾਂ ਨੇ ਸਾਡੇ ਕਲੱਬ ਨੂੰ 11,000।
ਬਹੁਤ ਬਹੁਤ ਧੰਨਵਾਦ ਜੀ, ਵੱਡਾ ਯੋਗਦਾਨ ਹੈ ਵੱਡੇ ਭਾਈਆਂ ਦਾ। ਦਿੜਬੇ ਦਾ sandeep ludhar ਆਹ ਕਬੱਡੀ ਪਾ ਰਿਹਾ ਹੈ, ਹਾਕਮਾਰੀਆ ਜੱਗੂ ਹੈ, ਨਾਲ ਕਹਿੰਦੇ ਰਾਹੁਲ ਹੈ, ਨਾਲ ਨੌਜਵਾਨ ਇਸ ਸਮੇਂ ਸੋਨੂ ਇਹ ਰਾਜਪੁਰੇ ਭੈਣ ਵਾਲਾ ਹੈ।
ਆ ਆ ਆ ਆ
15,000 ਦਾ ਜੱਫਾ ਹੈ।
ਓ dher ਵਾਲਿਓ ਸਵਾਦ ਆਇਆ ਕਹਿੰਦੇ। ਆ ਕਹਿੰਦੇ ਆ ਮੇਲਾ ਲੈ ਵੀ ਸਾਉਣ ਵਾਲਾ ਖੋਲ ਦੇ, ਕਿਉਂ ਇਮਤਿਹਾਨ ਦੇ ਲੈਣਾ ਯਾਰ, ਖੋਲ ਦੇ ਵੀਰ ਵਰਗੇ।
ਲੈ ਵੀ
ਲਾ ਫਾਈਨਲ ਫਾਈਨਲ
ਫਾਈਨਲ ਫਾਈਨਲ ਦੁਨੀਆ ਦੇ ਵਿੱਚ ਹੁੱਲੇ ਹੁਲਾਰੇ ਹੈ।
ਉਹ dher ਵਾਲਿਓ ਮੇਲਾ ਕਿਵੇਂ ਲੱਗਦਾ?
ਸੰਤ ਬਾਬਾ ਰਣਜੀਤ ਸਿੰਘ ਜੀ ਤਪਾ ਦਰਾਜ ਮੋਹਾਲੀ ਵਾਲੇ ਮਹਾਂਪੁਰਸ਼, ਬਹੁਤ ਵੱਡਾ ਆਸ਼ੀਰਵਾਦ ਹੈ। ਲਓ Pardeep Jarasi ਵਾਲਾ ਆਓ ਕਬੱਡੀ ਪਾ ਰਿਹਾ ਸੰਦੀਪ ਸੰਧੂ ਨੰਗਲ ਅੰਬੀਆਂ ਵਾਲਿਆ, ਓਏ ਥੋਡੇ ਵਾਲਾ ਪੁੱਠਾ ਕਰਦਾ ਓਏ ਵੱਡੇ ਭਾਈ। ਆਹ ਅਮਰਤ ਕਹਿੰਦੇ ਔਲਖਾਂ ਵਾਲਾ, ਅਮਰਤ ਨੇ ਭਾਜੀ ਮੋੜਦੀ।
ਆਓ ਆਓ, ਜਦ 21 ਪਾਉਣ ਸ਼ਰੀਕ ਤੇ 31 ਪਾਉਣੀ ਪੈਂਦੀ ਹੈ।
ਜੇ ਕੋਈ ਖੰਘ ਮਲੋਟੀ ਖੰਘੇ ਖੰਘ ਹਟਾਉਣੀ ਪੈਂਦੀ ਹੈ।
ਆਓ ਖੰਗ ਹਟਾਉਣੀ ਪੈਂਦੀ ਹੈ। ਲੈ ਵੀ ਸੋਨੂਆ, ਲੈ ਵੀ ਖਾਕ ਵਾਲੀ ਜੱਗੂਆ, ਅਮਰਤ ਨੇ ਜੱਫਾ ਲਾਤਾ।
ਉਹ ਮਨ ਡੁਲਟ ਕਹਿੰਦੇ ਦੂਜੀ ਕਬੱਡੀ 5100 ਦੀ ਪਾ ਰਿਹਾ ਕੈਨੇਡਾ ਵਾਲੇ ਵੀਰਾਂ ਨੇ ਵੱਡੇ ਯੋਗਦਾਨ। ਆਹ ਸਾਹਮਣੇ ਕਹਿੰਦੇ ਹਰਿਆਣੇ ਵਾਲਾ, ਇੱਕ ਪਾਸੇ ਮਨ ਡੁਲਟ ਦਿੜਬੇ ਵਾਲਾ, ਇੱਕ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ।
ਉਧਰ ਜੱਸੇ ਲਈ ਐਲਾਨ ਕਰਦਾ ਬਿੰਦਰ ਯੂਕੇ, ਰਾਜੂ ਯੂਕੇ ਤੇ ਬਿੱਟੂ ਕੈਨੇਡਾ ਵੀ ਜੱਸੇ ਦੇ ਤਿੰਨ ਜੱਫੇ ਜਿਹੜੇ 5100 ਰੁਪਏ ਦੇਣਗੇ। ਲੈ ਵੀ ਜੱਸਾ ਦਿੜਬੇ ਵਾਲਾ, ਗੋਲੂ ਖੜਾ ਟਵਾਣਾ ਸਾਡਾ ਵੱਡਾ ਭਾਈ ਹੈ, ਵੱਡੇ ਐਲਾਨ ਕਰਦਾ, ਵੱਡੀਆਂ ਯਾਰੀਆਂ ਦੇ ਵੱਡੇ ਭਾਈ ਵੀ ਹੈ।
ਸ਼ੈਲੀ ਚਾਲ ਕਹਿੰਦਾ ਵੀ ਸੁਲਤਾਨ ਦੀਆਂ ਤਿੰਨ ਰੇਡਾਂ 500 ਰੁਪਏ ਦੀਆਂ ਹੋਣਗੀਆਂ। ਆਹ ਕਬੱਡੀ ਕਹਿੰਦੇ ਇਸ ਵੇਲੇ Bhuria Sisar ਵਾਲਾ, ਇੱਕ ਪਾਸੇ ਦਿੜਬੇ ਦਾ Gurwinder Sangha ਹੈ, ਔਰ ਦਿੜਬੇ ਵਾਲੇ ਤੇ ਸੀਸਰ ਵਾਲੇ ਦੀ ਟੱਕਰ ਆਹ dher ਦੇ kabaddi cup ਤੇ ਚੱਲ ਰਹੀ ਹੈ।
ਆਹ ਮੇਲਾ ਕਹਿੰਦੇ dher ਚੱਲਦਾ ਤੇ ਧੱਕ ਕਹਿੰਦੇ ਦੂਰ ਦਰਾਡੇ ਪੈਂਦੀ ਹੈ। ਹਰਮੀਤ ਦੀ ਉਸੇ ਐਲਾਨ ਕਰਦਾ ਹੈ ਵੀ ਨੰਗਲ ਮੀਆਂ ਵਾਲੇ ਦੇ ਜੱਫੇ ਵੀ ਤਿੰਨ, ਆਹ ਵੱਡੇ ਮਾਰ ਹੋਣਗੇ।
ਆਹ ਕੈਨੇਡਾ ਵਾਲੇ ਵੀ ਕਹਿੰਦੇ ਆ ਵੀ ਤਿੰਨ ਰੇਡਾਂ 11,000 ਦੀਆਂ। ਆਹ ਕਹਿੰਦੇ ਇੰਦਰ ਸਿੰਘ ਧਰੋਏ ਦਾ ਪੁੱਤ ਹੈ। ਇਹ ਕਹਿੰਦੇ ਨੌਜਵਾਨ ਦਾ ਪੁੱਤਰ ਹੈ, ਇਹ ਗੰਨੀ ਦਾ ਭਾਈ ਹੈ।
ਸੁਲਤਾਨ, ਆਓ ਸੁਲਤਾਨ ਦੇ ਜੱਗੂ ਹੋ ਗਈ ਹੈ। ਵੀ ਜੱਗੂ ਆ ਇੱਕ ਪਾਸਾ ਕਰਨਾ ਪੈਣਾ। ਉਧਰ ਗੋਲੂ ਢੋਲਾ ਗੁਰਮੇਲ ਪ੍ਰਧਾਨ ਦੀ ਤਰਫ ਵੱਡੇ ਮਾਣੇ ਨਾਲ ਬੋਲਾਂ ਤੋਂ ਖੁਸ਼ ਹੋ ਕੇ ਪੈਦਾ ਕਰ ਰਿਹਾ ਹੈ। ਲੈ ਵੀ ਹੋਰ ਖਾ ਲਿਆ ਆ ਰੇਡ ਤੇ ਬੱਲੇ ਬੱਲੇ ਕਰਵਾਉਣੀ ਪੈਣੀ ਹੈ।
ਔਲਖਾਂ ਵਾਲਿਆ ਪਾਣੀ ਪੁਲਾਂ ਤੋਂ ਲੰਘਦਾ ਜਾਂਦਾ, ਪ੍ਰਦੀਪ ਜਰਾਸੀ ਵਾਲਾ ਕਬੱਡੀ ਪਾ ਰਿਹਾ।
ਆਓ ਜਰਾਸੀ ਵਾਲਾ, ਜਰਾਸੀ ਵਾਲਾ ਆ dher ਵਾਲਿਓ ਸਲਾਦ ਆਉਂਦਾ ਕਿ ਨਹੀਂ?
ਉੱਠੀ ਹੈ ਬਲਵਿੰਦਰ ਟਵਾਣਾ ਯੂਕੇ ਵੱਲੋਂ 500 ਰੁਪਏ ਦੇ ਮਾਣ ਹੈ ਸਮਸਪੁਰੀਆ ਸੁਲਤਾਨ ਦੇ ਲਈ। ਗੋਲੂ ਟਵਾਣਾ ਵੱਡਾ ਭਾਈ ਹੈ, ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ ਵੱਡੇ ਮਾਣ ਇਹਨਾਂ ਬੋਲਾਂ ਦੇ ਲਈ ਕਰਦੇ ਆ।
ਉਧਰ ਹਰਮੀਤ ਦੀ ਐਸ ਨੇ ਐਲਾਨ ਕਰਦਾ ਵੀ ਸੰਦੀਪ ਦੇ ਤਿੰਨ ਜੱਫੇ 5100 ਦੇਣਗੇ, 5100 ਦੇਣਗੇ। ਲੜੀ ਨੰਗਲ ਮੀਆਂ ਆ ਗਲੇਡੀਏਟਰ ਆ ਵੇਖ ਲੈ ਕਹਿੰਦੇ ਵੱਡੇ ਮਾਨ ਅਮਰੀਕਾ ਬੈਠਾ ਵੱਡਾ ਭਾਈ।
ਆਹ ਅਮਰੀਕਾ ਬੈਠਾ, ਕੈਨੇਡਾ ਬੈਠੇ ਆ, ਵੱਡੇ ਭਾਈ ਕਹਿੰਦੇ ਇੰਗਲੈਂਡ ਬੈਠੇ ਆ। ਬਲਵਿੰਦਰ ਟਵਾਣੇ ਹੋਰੀ ਵੀਰ ਆਪਣੇ। ਆਹ 500 ਦੀ ਕਬੱਡੀ ਬਲਵਿੰਦਰ ਟਵਾਣੇ ਵੱਲੋਂ ਆ।
ਆ 500 500 500 500।
ਆਹ Bhuria Sisar ਵਾਲਾ ਭੱਜ ਗਿਆ ਮੇਰੇ ਵੀਰੋ। 81,000 ਪਹਿਲਾ ਪ੍ਰਾਈਜ਼ ਹੈ, 61,000 ਦੂਜਾ। ਸਮਸਪੁਰੀਏ ਸੁਲਤਾਨ ਦੀ ਕਹਿੰਦੇ ਦੂਜੀ ਰੇਡ ਹੈ। ਲੈ ਵੀ ਬਾਈ ਸੇਬੀ 5100 11,000 ਲੱਗਿਆ ਹੋਇਆ ਹੈ, ਦੂਜੀ ਰੇਡ ਹੈ ਸੁਲਤਾਨ ਦੀ।
ਬੱਬੂ ਬੁਫੇ ਨੇ ਐਲਾਨ ਕਰਦਾ ਵੀ ਜੱਗੂ ਦੇ ਤਿੰਨ ਜੱਫੇ 5100 ਦੇਣਗੇ। ਲੈ ਵੀ ਹਾਕ ਮਾਰੀਏ ਤੇਰੇ ਜੱਫਿਆਂ ਤੇ। ਬੱਬੂ ਬੁਫੇ ਨੇ ਐਲਾਨ ਕਰਦਾ ਵੀ 5100 ਆ ਪ੍ਰੀਤੇ ਭਲਵਾਨ ਦਾ ਪੁੱਤ ਰੇਡ ਮਾਰਿਆ।
ਆਹ ਪ੍ਰੀਤੇ ਭਲਵਾਨ ਦਾ ਪੁੱਤ ਰੇਡ ਮਾਰਿਆ। ਕੈਨੇਡਾ ਵਾਲੇ ਕਹਿੰਦੇ ਆ ਜੱਗੂ ਦੇ ਤਿੰਨ ਜੱਫੇ 21,000 ਦੇ ਹੋਣਗੇ।
ਇਹ ਮੂੰਹ ਤੇ ਯਾਰਾਂ ਪਿੱਠ ਤੇ ਖਾਰਾਂ, ਦੁਨੀਆਦਾਰੀ ਝੂਠੀ ਐ। ਕੋਠੇ ਚੜ ਕੇ ਲੁੱਟਣੀ ਹੋਣੀ ਕਿ ਚੜ ਗਈ ਗੁੱਡੀ ਹੁੰਦੀ ਐ।
ਕੋਠੇ ਚੜ ਕੇ ਲੁੱਟਦੀ ਹੋਣੀ, ਚੜ ਗਈ ਗੁੱਡੀ ਉੱਚੀ ਹੈ। ਇਹ ਪ੍ਰਦੀਪ ਆ ਕਹਿੰਦੇ ਜਰਾਸੀ ਵਾਲਾ, ਇੱਕ ਪਾਸੇ ਅਮਰਤ ਔਲਖ ਹੈ। ਬਲਵਿੰਦਰ ਟਵਾਣੇ ਵੱਲੋਂ 500 ਰੁਪਇਆ ਆਓ ਪ੍ਰਦੀਪ ਦੇ ਲਈ ਮੇਰੇ ਵੀਰੋ। ਇਸ ਵੇ ਪ੍ਰਦੀਪ ਨੰਬਰ ਜੋੜ ਗਿਆ।
ਲਾ ਪ੍ਰਦੀਪ ਨੰਬਰ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੈ। ਅਗਲੀ ਰੇਡ Man Singh Dullat ਮਾਰਿਆ, ਚਾਰ ਜੱਫੀ ਚੌਥਾ ਜੱਫੇ ਦੇਖੀਏ। ਆਹ ਹੱਕ ਮਾਰਿਆ, ਹੱਕ ਮਾਰਿਆ।
ਹਾਕਮ ਵਾਲੀਆ 21,000 ਦਾ ਜੱਫਾ ਲਾ ਗਿਆ।
ਲੈਣੀ ਬੱਬੂ ਬੂਫੇ 5100 ਪੁੱਜਦਾ ਕਰਦੀ ਹੈ ਬੰਦੇ ਭਾਈ।
ਆਹ 26,100 ਦਾ ਜੱਫਾ ਕਹਿੰਦੇ ਹਾਕਮ ਵਾਲੀਆ ਜੱਗੂ ਅੱਜ dher ਦੇ ਕੱਪ ਤੇ ਲਾ ਗਿਆ ਮੇਰੇ ਵੀਰੋ।
ਓਏ ਬਾਈ ਮੈਚ ਕਿਵੇਂ ਲੱਗਦਾ?
ਆਹ ਦੁਨੀਆ ਨੱਚ ਉੱਠੀ ਆ। ਕੈਨੇਡਾ ਵਾਲੇ ਕਹਿੰਦੇ ਆ ਵੀ ਪਹਿਲਾਂ 21,000 ਦਿੱਤਾ, ਹੁਣ 2500 ਹੋਰ ਦੇਵਾਂਗੇ ਦੋ ਜੱਫਿਆਂ ਦਾ ਹਾਕਮ ਵਾਲੀਏ ਜੱਗੂ ਦੇ ਲਈ ਮੇਰੇ ਵੀਰੋ।
ਆਹ ਲੈ ਵੀ ਦੁੱਲੇ ਬਾਈ, ਆਹ ਮੇਲਾ ਬਣ ਗਿਆ ਵੱਡੇ ਭਾਈ, ਦੁਨੀਆ ਨਜ਼ਾਰਾ ਮਾਰਦੀ ਹੈ। ਲੈ ਵੀ ਵੀਰੇ ਨਾਲ ਦੀ ਨਾਲ ਬੱਬੂ ਕੋਜਾ ਕਰ ਰਹੀ ਹੈ। ਤਾਂ ਆਹ ਕਹਿੰਦੇ ਰੇਡ, ਪਰ ਕਹਿੰਦੇ ਨਜ਼ਾਰਾ ਸੁਲਤਾਨ ਦੀ ਰੇਡ ਸ਼ੈਲੀ ਕਹਿੰਦਾ ਵੀ 500 ਹੈ।
ਬਲਵਿੰਦਰ ਯੂਕੇ ਵੱਲੋਂ ਆ ਰੇਡ ਤੇ 500 ਰੁਪਏ ਹੈ। ਸੇਬੀ ਲਾਂਬਾ ਖੜਾ ਹੈ। ਸੇਬੀ ਕਹਿੰਦਾ ਜੱਗੂ ਦੇ ਤਿੰਨ ਜੱਫੇ 21,000 ਦੇ ਬੋਲੇ ਸੀਗੇ, ਦੋ ਬਾਕੀ ਹੈ, 4000 ਹੋਰ ਜੋੜ ਦੋ, 25,000 ਦੇਵਾਂਗੇ। 5100 ਦੂਜੇ ਵੀਰ ਨੇ ਲਾਇਆ ਔਰ ਗੱਲਾਂ 30,100 ਤੇ ਹੋ ਗਈਆਂ ਮੇਰੇ ਵੀਰੋ।
ਉਧਰ ਤਨੂ ਗਿੱਲ ਤੇ ਜੱਗੂ ਗਿੱਲ ਕਹਿੰਦੇ ਵੀ ਜੱਗੂ ਖਾਕ ਮਾਰੀਏ ਦੇ ਤਿੰਨ ਜੱਫੇ 21,000 ਦੇ ਹੋਣਗੇ। 21,000 ਦੇ ਤਿੰਨ ਜੱਫੇ ਹੋਣੇ ਆ। ਆਹ ਤੇ ਢੇਰ ਚ ਕਹਿੰਦੇ ਮਾਹੌਲ ਬਣ ਗਿਆ।
ਆਹ ਢੇਰ ਚ ਕਹਿੰਦੇ ਹੁੱਲੇ ਹੁਲਾਰੇ ਆ, ਰੁਮਾਲ ਘੁੰਮ ਰਿਹਾ, ਭੰਗੜਾ ਪੈ ਰਿਹਾ।
ਆਹ ਨਜ਼ਾਰਾ, ਆਹ ਨਜ਼ਾਰਾ, ਆਹ ਵੱਜਦਾ ਲਲਕਾਰਾ, ਆਹ ਢੇਰ ਨੱਚਦਾ ਸਾਰਾ ਗੋਲੂਆ, ਆਹ ਢੇਰ ਨੱਚਦਾ ਸਾਰਾ।
ਦੁੱਲਾ ਦੁੱਲਾ ਦੁੱਲਾ। ਲੈ ਵੀ ਜਰਨੈਲ, ਕਿੱਧਰ ਫੈਸਲਾ ਹੈ?
ਚਮਕੌਰ ਚੌਧਰੀਆ, ਆਹ ਵੇਖ ਵੱਡੇ ਭਾਈ ਵੱਜਦਾ ਲਲਕਾਰਾ, ਆਹ ਵੱਜਦਾ ਲਲਕਾਰਾ। ਓਏ ਜੇ ਅੱਜ ਦਾ ਟੂਰਨਾਮੈਂਟ ਵਧੀਆ ਲੱਗਿਆ, ਇੱਕ ਵਾਰੀ ਲਲਕਾਰਾ ਵੱਡਾ ਸਾਰਾ। ਦੁਨੀਆ ਨਜ਼ਾਰਾ ਲੈਂਦੀ ਆ, ਦੁਨੀਆ ਨਜ਼ਾਰਾ ਲੈਂਦੀ ਆ। ਆਹ ਥੋੜੀ ਤੂੰ ਤੂੰ ਮੈਂ ਮੈਂ, ਥੋੜੀਆਂ ਸ਼ਿਕਵੇ ਸ਼ਿਕਾਇਤਾਂ, ਥੋੜਾ ਰੌਲਾ ਰੱਪਾ, ਥੋੜੀਆਂ ਸ਼ਿਕਵੇ ਸ਼ਿਕਾਇਤਾਂ ਨੇ। ਵੱਡਾ ਮੈਚ ਹੈ, ਮੋਟਰਸਾਈਕਲਾਂ ਦੇ ਫੈਸਲੇ ਹੋ ਰਹੇ ਹੈ। ਕਲੀਅਰ ਕਰ ਦਿਓ, ਗਰਾਊਂਡ ਕਲੀਅਰ ਕਰ ਦਿਓ।
ਪੁਆਇੰਟ ਹੋਲਡ ਹੈ ਜੀ, ਜਿਹੜੇ ਪੁਆਇੰਟ ਦਾ ਰੌਲਾ ਪਿਆ, ਪੁਆਇੰਟ ਹੋਲਡ ਹੈ।
ਸ਼ੀਲਾ ਡੀਪੀ ਜੀ, ਥੋੜਾ ਥੋੜਾ ਪਰਾਂ ਨੂੰ ਹੋ ਜਾਓ, ਹੱਥ ਬੰਨ੍ਹ ਕੇ ਬੇਨਤੀ ਕਰਦੇ ਆ।
ਆਹ ਫਾਈਨਲ ਖੇਡਿਆ ਜਾ ਰਿਹਾ ਢੇਰ ਦੇ ਕੱਪ ਦਾ, ਸੁਲਤਾਨ ਕਹਿੰਦੇ ਸਮਸਪੁਰੀਆ ਕਬੱਡੀ ਪਾ ਰਿਹਾ ਮੇਰੇ ਵੀਰੋ।
ਆਓ ਸੁਲਤਾਨ ਕਹਿੰਦੇ ਕਬੱਡੀ ਦਾ ਰਾਜਕੁਮਾਰ ਸ਼ਾਹਕੋਟ ਦੀ ਟੀਮ ਦਾ ਕਪਤਾਨ, ਆਹ ਰੇਡ ਮਾਰਿਆ, ਪਰ ਚਾਰਾਂ ਵਿੱਚੋਂ ਦਿੱਲੀ ਦੇ ਵੀਰ ਨੂੰ ਕੌਣ ਜੱਫਾ ਲਾਵੇਗਾ?
ਆਹ ਪ੍ਰੀਤਮ ਭਲਵਾਨ ਦੇ ਪੁੱਤ ਨੂੰ ਕਹਿੰਦੇ ਕੌਣ ਜੱਫਾ ਲਾਵੇਗਾ, ਬੇਬੇ ਤੇਜ ਕੌਰ ਦੇ ਪੋਤਰੇ ਨੂੰ। ਆਹ ਜੱਗੂ ਟਰਾਈ ਕਰਦਾ ਪਰ ਸੁਲਤਾਨ ਹੈ, ਇਹ ਰਾਜ ਕੁਮਾਰ ਹੈ ਖੇਡ ਕਬੱਡੀ ਦਾ।
ਇਹ ਰਾਜਕੁਮਾਰ ਹੈ, ਇਹਦੇ ਪਿੱਛੇ ਭਾਵੇਂ ਘੋੜੀਆਂ ਲਾ ਲਓ, ਪਰ ਜੱਟ ਨੂੰ ਫੜਨਾ ਔਖਾ ਹੈ। ਆਹ ਇੰਦਰਪਾਲ ਬਾਜਵਾ ਪੁੱਜਾਇਆ, ਮਾਣ ਕਰਦਾ ਕਹਿੰਦੇ ਸ਼ਾਹਕੋਟ ਦੀ ਟੀਮ ਦੇ ਕਪਤਾਨ ਤੇ। ਲਵੀ ਗਲੇਡੀਏਟਰ, ਆਓ ਕਹਿੰਦੇ ਆਹ ਰੇਡ ਤੇ ਬੱਲੇ ਬੱਲੇ ਕਰਵਾਉਣੀ ਪੈਣੀ ਆ। ਔਲਖਾਂ ਵਾਲਿਆ
ਔਲਖਾਂ ਵਾਲਾ, ਔਲਖਾਂ ਵਾਲਾ, ਗੁਰਦਾਸਪੁਰ ਵਾਲਾ ਕਹਿੰਦੇ ਅੰਮ੍ਰਿਤ ਮਾਝੇ ਵਾਲਾ, ਮਾਝੇ ਵਾਲਾ ਹੋ ਗਈ ਮੇਰੇ ਵੀਰੋ।
ਲਲਕਾਰੇ ਵੱਜਦੇ ਆ, ਰੁਮਾਲ ਘੁੰਮਦੇ ਆ, ਜਰਸੀਆਂ ਘੁੰਮਦੀਆਂ, ਆਹ ਢੇਰ ਮੇਲਾ ਚੱਲਦਾ ਹੈ, ਆਹ ਧੱਕ ਦੁਨੀਆ ਵਿੱਚ ਪੈਂਦੀ ਹੈ। ਆਹ ਮਨ ਸਿੰਘ ਦੁਲਟ ਦੀ ਰੇਡ ਪੈ ਰਹੀ ਹੈ। ਲਵੀ ਜੱਗੂਆ ਕਹਿ ਸਾਥੀ ਨੂੰ ਨੌਜਵਾਨ ਹੈ ਵੀ ਦਿਨ ਵਿਆਹ ਫੜਨਾ ਪੈਣਾ, ਪਰ ਮਨ ਸਿੰਘ ਭੱਜ ਗਿਆ। ਉਧਰ ਬਿੰਦਰ ਬਾਈ ਨਾਲ ਬਿੱਟੂ ਕੈਨੇਡਾ, ਨਾਲ ਰਾਜੂ ਬਾਈ ਸਾਡਾ।
ਲੈ ਵੀ ਸੇਬੀ, ਇਧਰ ਸੁਲਤਾਨ ਦੀਆਂ ਤਿੰਨ ਸਫਲ ਕਬੱਡੀਆਂ ਪੈ ਗਈਆਂ। ਕੈਨੇਡਾ ਵਾਲੇ ਵੀਰ ਹੈ, 11,000 ਦੀਆਂ ਤਿੰਨ ਕਬੱਡੀਆਂ ਸੁਲਤਾਨ ਨੇ ਪਾ ਦਿੱਤੀਆਂ। ਆਹ ਕਬੱਡੀ ਕਹਿੰਦੇ ਸੀਸਰ ਵਾਲਾ ਭੁਰੀਆ ਪਾ ਰਿਹਾ, ਇੱਕ ਪਾਸੇ Gurwinder Sangha ਦਿੜਵੇ ਵਾਲਾ। ਆਹ ਭੁਰੀਆ ਭੱਜ ਗਿਆ, ਤਕੜਾ ਨੰਬਰ ਜੋੜ
ਲਓ ਸੀਸਰ ਵਾਲਾ ਭੱਜ ਗਿਆ। ਸ਼ੈਲੀ ਕਹਿੰਦਾ ਵੀ ਜੇ ਨੰਗਲ ਅੰਬੀ ਵਾਲਾ ਜੱਫਾ ਲਾਵੇਗਾ ਤੇ 500 ਸਾਡੇ ਵੱਲੋਂ ਹੈ, 500 ਸਾਡੇ ਵੱਲੋਂ ਦਿੱਤਾ ਜਾਣਾ ਹੈ।
ਰਾਜੂ ਕੈਨੇਡਾ ਤੇ ਰਾਜੂ ਯੂਕੇ ਦੇ ਨਾਲ ਬਲਵਿੰਦਰ ਯੂਕੇ ਵੱਲੋਂ 500 ਰੁਪਇਆ ਪਿਛਲੀ ਰੇਡ ਦੇ ਉੱਪਰ, ਲਾਲ ਰੇਡ ਤੇ ਵੀ 500 ਰੁਪਇਆ ਹੋਵੇਗਾ।
ਲੁੱਦਾ ਕਹਿੰਦਾ ਕਬੱਡੀ ਦਾ ਦੂਜਾ ਹਰਜੀਤ ਬਰਾੜ ਰੇਡ ਪਾ ਰਿਹਾ ਹੈ। ਆਹ ਕਹਿੰਦਾ ਦਿੜਬੇ ਦੀ ਧਰਤੀ ਦਾ ਮਾਣ, ਪਰ ਬੂਟਾ ਨਹੀਂ ਮੰਨਦਾ।
ਆਹ ਕਹਿੰਦੇ ਬੂਟਾ ਨਹੀਂ ਮੰਨਦਾ। ਹਰਦੀਪ USA, Harmeet USA ਨੇ ਐਲਾਨ ਕਰ ਦਿੱਤਾ, ਹਰੇਕ ਪੁਆਇੰਟ ਵੱਡਾ ਭਾਈ ਕਹਿੰਦਾ 500 ਰੁਪਏ ਦਾ ਹੋਵੇਗਾ, ਹਰੇਕ ਪੁਆਇੰਟ 500 ਰੁਪਏ ਦਾ ਹੋਵੇਗਾ। ਰੌਲਾ ਰੱਪਾ, ਸ਼ਿਕਵੇ ਸ਼ਿਕਾਇਤਾਂ।
ਉਧਰ ਵੀਰ ਹਰਮੀਤ ਦੀ ਐਸੇ ਕਹਿੰਦਾ ਵੀ ਨੰਗਲ ਅੰਬੀ ਵਾਲੇ ਦੇ ਤਿੰਨ ਜੱਫਿਆਂ ਤੇ 11,000 ਹੋਣਾ।
11,000, 11,000 ਨੋਟਾਂ ਦੀ ਵਰਖਾ ਹੋ ਰਹੀ ਹੈ ਢੇਰ ਦੇ ਕੱਪ ਦੇ, ਦੁਨੀਆ ਆਨੰਦ ਮਾਣ ਰਹੀ ਹੈ। ਆਓ ਫਾਈਨਲ ਖੇਡਿਆ ਜਾ ਰਿਹਾ ਹੈ। 81,000 ਪਹਿਲਾ ਪ੍ਰਾਈਜ਼ ਹੈ, ਸਿੱਪੀ ਗਿੱਲ ਵੱਲੋਂ ਦਿੱਤਾ ਜਾਵੇਗਾ।
ਇਹ ਬੈਲੀਆਂ ਦੇ ਲਾਰੇ ਤੋਂ ਸੁਣੀ ਦਾ ਗੱਭਰੂ,
ਮੋਟਾ ਦਾ ਰਹੂਗਾ ਰੌਲਾ ਕੌਲਾ ਲੜੇ,
ਮਾੜਾ ਮੋਟਾ ਤੇ ਰਹੂਗਾ ਰੌਲਾ ਕੌਲਾ ਲੜੇ।
ਇੰਦਰਜੀਤ ਚਹਿਲ ਕੈਨੇਡਾ ਵੱਲੋਂ ਬੈਸਟ ਰੇਡਰ ਦੇ ਲਈ ਮੋਟਰਸਾਈਕਲ ਹੈ ਤੇ ਬਿੱਟੂ ਟਵਾਣਾ ਕੈਨੇਡਾ ਤੇ ਰਾਜੂ ਟਵਾਣਾ ਯੂਕੇ ਵੱਲੋਂ ਬੈਸਟ ਜਾਫੀ ਦੇ ਲਈ ਮੋਟਰਸਾਈਕਲ ਹੈ। ਰੌਲਾ ਰੱਪਾ, ਸ਼ਿਕਵੇ ਸ਼ਿਕਾਇਤਾਂ।
ਆਹ ਸ਼ਿਕਵੇ ਸ਼ਿਕਾਇਤਾਂ ਥੋੜੀਆਂ, ਰੌਲਾ ਰੱਪਾ ਥੋੜਾ ਚੱਲਦਾ ਹੈ। ਦੋਨੋਂ ਟੀਮਾਂ ਦਾ ਸਿਰੇ ਦਾ ਮੈਚ।
ਇਹਨੂੰ ਵਿਹਲਾ ਕਰ ਦਿਓ ਮੇਰਾ ਵੀਰ। ਲਓ ਸਾਹਮਣੇ ਕਹਿੰਦੇ ਫਿਰ Pardeep Jarasi ਵਾਲਾ।
ਆਓ ਜਰਾਸੀ ਵਾਲੇ ਦੀ ਰੇਡ ਮਾਰੀ ਆ ਵੀ ਔਲਖਾ ਲਿਆ, ਹੁਣ ਤੇ ਪਾਣੀ ਸਿਰ ਤੋਂ ਟੱਪਦਾ ਜਾਂਦਾ। ਆਓ ਨੰਗਲਾਂ ਦੀ ਵਾਲੇ ਸੰਦੀਪ ਦਾ ਜੱਫਾ 500 ਦਾ ਹੋਣਾ, ਸ਼ੈਲੀ ਬਾਈ ਕਹਿੰਦਾ, ਪਰ ਜਰਾਸੀ ਵਾਲਾ ਆਓ ਸਾਡੀ ਖੇਡ ਕਬੱਡੀ ਦਾ ਮਾਣ ਹੈ। ਇੱਕ ਪਾਸੇ ਕਹਿੰਦੇ ਆਓ ਸੀਸਰ ਦੀ ਭਾਰੂ ਟੀਮ ਬਣੀ ਹੈ, ਇੱਕ ਪਾਸੇ ਦਿਲਵਾ ਖੇਡਦੀ ਹੈ।
ਆਓ ਬਲਵਿੰਦਰ ਟਵਾਣਾ ਯੂਕੇ ਕਹਿੰਦਾ 500 ਹੋਵੇਗਾ ਰੇਡ ਦੇ ਉੱਪਰ। ਮਨ ਡੁੱਟ ਕਹਿੰਦੇ ਦਿਲਵੇ ਵਾਲਾ ਕਬੱਡੀ ਪਾ ਰਿਹਾ।
ਜੱਗੂ।
ਜੱਗੂ ਦੇ ਨਾਲ ਟੱਕਰਾ। ਆਓ ਮਨ ਡੁੱਟ ਭੱਜ ਗਿਆ ਦਿਲਵੇ ਪਿੰਡ ਵਾਲਾ ਮੇਰੇ ਵੀਰੋ।
ਇਹ ਭੱਜਿਆਂ ਨੂੰ ਇੱਕੋ ਜਿਹੇ ਬਾਣ ਮਿੱਤਰੋ,
ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਉਹ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਦੀ,
ਦੁਨੀਆ 'ਚ ਧੁੰਮ ਪੈ ਗਈ ਢੇਰ ਦੇ kabaddi cup ਦੀ।
ਦੁਨੀਆ 'ਚ ਧੁੰਮ ਪੈ ਗਈ ਢੇਰ ਦੇ kabaddi cup ਦੀ ਧੁੰਮ ਪਈ ਹੋਈ ਹੈ।
ਆ ਸੀਸਰ ਵਾਲਾ ਭੁਰੀਆਂ ਤੇ ਨੰਗਲ ਮੀਆਂ ਦਾ ਸੰਦੀਪ ਸੰਧੂ, ਆ ਢੇਰ ਦੇ ਕੱਪ ਤੇ ਖੜਕਾ ਦੜਕਾ, ਆ ਮਿੱਤਰਾਂ 'ਚ ਮਿੱਤਰਾਂ 'ਚ ਖੜਕ ਪਈ।
ਆ ਜਰਾ ਸੁਣ ਕੇ ਜਾਵੀਂ ਸਰਦਾਰਾ, ਜਰਾ ਸੁਣ ਕੇ ਜਾਵੀਂ ਸਰਦਾਰਾ, ਡਾਂਗਾ ਫੜਕੀਆਂ ਪਈਆਂ। ਆਓ ਨਜ਼ਾਰਾ ਵੱਜਿਆ ਪਿਆ, ਆਓ ਕੌਡੀ ਦੇ ਨੰਬਰਾਂ ਪਿੱਛੇ ਖੜਕਾ ਦੜਕਾ ਚੱਲਦਾ।
ਆ ਕੈਨੇਡਾ ਵਾਲੇ ਕਹਿੰਦੇ ਆ ਸੁਲਤਾਨ ਦੀਆਂ ਤਿੰਨ ਕਬੱਡੀਆਂ 11,000 ਦੀਆਂ।
ਬੂਟਾ ਕਹਿੰਦਾ ਹੂਟਰ ਨਹੀਂ, ਹੂਟਰ ਆਇਆ।
ਕਬੱਡੀ ਕਹਿੰਦੇ sultan samaspur 11,000 ਦਾ ਜੱਫਾ ਸੁਲਤਾਨ ਨੂੰ ਲਾ ਦਿੱਤਾ ਢੇਰ ਦੇ ਕੱਪ ਤੇ।
ਯੂਕੇ, ਰਾਜੂ ਯੂਕੇ, ਬਿੱਟੂ ਕੈਨੇਡਾ, ਉਹਨਾਂ ਵੱਲੋਂ 500 ਜੱਗੂ ਦੀ ਭੱਜ ਗਿਆ। ਆਓ ਕਹਿੰਦੇ ਵੇਖੇ ਵੀ ਜਰਾਸੀ ਵਾਲੇ ਦੀ ਰੇਡ।
ਆਹ ਪ੍ਰਦੀਪ ਦੀ ਕਹਿੰਦੇ ਕਬੱਡੀ ਪੈ ਰਹੀ।
ਦਿੜਵੇ ਦਾ ਜੱਸਾ ਤਿਆਰ ਹੈ, ਨੰਗਲੰਬੀਆਂ ਦਾ ਸੰਦੀਪ ਹੈ। ਆ ਦਿੜਵੇ ਵਾਲਾ ਜੱਸਾ ਤੇ ਪ੍ਰਦੀਪ ਭੱਜ ਗਿਆ ਜਰਾਸੀ ਵਾਲਾ, ਅੱਜ ਹੁੱਲੇ ਹੁਲਾਰੇ ਹੈ।
ਆ ਵੱਜਦਾ ਲਲਕਾਰਾ, ਆ ਵੱਜਦਾ ਲਲਕਾਰਾ, ਨੱਚਦਾ ਢੇਰ ਸਾਰਾ।
ਪਾਸੋਂ ਰੇਡ ਦੇ ਉੱਪਰ
ਆ Man Singh Dullat, Man Singh Dullat, ਵਾਹ ਬਈ ਦਿੜਵੇ ਆ ਰਿਹਾ ਨੌਜਵਾਨਾਂ, ਮੇਲਾ ਬਣ ਗਿਆ। ਆਹ ਕਹਿੰਦੇ ਢੇਰ ਨੱਚ ਪਿਆ, ਆਹ ਢੇਰ ਦੇ ਵਿੱਚ ਕਹਿੰਦੇ ਲੁੱਦੀਆਂ ਪੈਂਦੀਆਂ, ਪਰ ਮੈਨੂੰ ਲੱਗਦਾ ਸਾਊਂਡ ਆਇਆ
ਲੁੱਦਰਾ ਪੁਆਇੰਟ ਹੋਲਡ ਹੈ, ਉਹ ਜਾਫੀ ਦਾ ਜਿਹੜਾ ਪੁਆਇੰਟ ਹੋਲਡ ਸੀਗਾ।
ਖੋਲਦੇ ਨਹੀਂ, ਅਗਲੇ ਸਾਲ ਪਿਆਰਾ ਖੜਕੂ, ਖੋਲਦੇ ਨੂੰ ਖੋਲਦੇ।
ਆਓ ਕਬੱਡੀ ਕਬੱਡੀ ਹੋ ਗਈ। ਗਰਾਊਂਡ ਕਲੀਅਰ ਕਰ ਦਿਓ, ਮੇਰੀ ਬੇਨਤੀ ਹੈ ਜਿਹੜੇ ਵਾਧੂ ਵੀਰ ਗਰਾਊਂਡ ਦੇ ਵਿੱਚ ਖੜੇ ਆ। ਕਬੱਡੀ ਕੌਣ ਪਾਵੇਗਾ? ਭੁਰੀਆ Sisar ਵਾਲਾ ਕਹਿੰਦੇ, ਨਰਵਾਣੇ ਵਾਲਾ, ਜੀਂਦ ਵਾਲਾ, ਹਰਿਆਣੇ ਵਾਲਾ। ਆਓ ਫਾਈਨਲ ਦੀ ਇਸ ਸਮੇਂ ਅਗਲੀ ਕਬੱਡੀ ਪਾ ਰਿਹਾ ਨੰਗਲ ਅੰਬੀਆਂ ਵਾਲਿਆ।
ਆਓ ਨੰਗਲ ਪਿਆ, ਆਓ ਨੰਗਲ ਪਿਆ, ਆਓ ਸੀਸਰਾ ਫੜਨਾ ਪੈਣਾ, ਸੀਸਰਾ ਔਲਖਾ ਲਿਆ ਫੜਨਾ ਪੈਣਾ, ਆਓ ਜੱਸਾ, ਆਓ ਸੰਘਿਆ ਨੌਜਵਾਨਾਂ ਫੜਨਾ ਪੈਣਾ। ਆਓ ਰੇਡ, ਬੱਲੇ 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 ਬੱਲੇ, ਆਓ ਸਵਾਦ ਕਬੱਡੀ, ਆਓ ਕਬੱਡੀ, ਆਓ ਕਬੱਡੀ, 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 ਕਬੱਡੀ।
ਓ ਨੰਗਲ ਅੰਬੀਆਂ, ਨੰਗਲ ਅੰਬੀਆਂ, ਨੰਗਲ ਅੰਬੀਆਂ, ਨੰਗਲ ਅੰਬੀਆਂ, Sisar Sisar ਹੋ ਗਈ, ਆਹ ਭੁਰੀਆ ਭੁਰੀਆ ਹੋ ਗਈ, ਕਹਿੰਦੇ Sisar Sisar ਹੋ ਗਈ।
ਆਓ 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 Sisar Sisar ਹੋ ਗਈ ਹੈ। ਲਓ ਸੁਲਤਾਨ ਦੀ ਰੇਡ।
ਆਹ ਟੱਕਰ ਵੀ ਵੇਖਣ ਯੋਗ ਹੈ, ਦੁਨੀਆ ਆਨੰਦ ਮਾਣਦੀ ਆ, ਦੁਨੀਆ ਨਜ਼ਾਰੇ ਲੈ ਰਹੀ ਹੈ।
ਓਏ ਢੇਰ ਵਾਲੇ ਉਹਦਾ ਨਹੀਂ ਆਣਾ।
ਜਿਹੜਾ ਜਿਹੜਾ ਕਹਿੰਦੇ ਆ ਮੈਚ ਦੇ ਵਿੱਚ ਉਹ Sisar ਜਿੱਤੂ, ਇੱਕ ਵਾਰੀ ਲਲਕਾਰਾ।
ਉਹ ਜਿਹੜੇ ਜਿਹੜੇ ਕਹਿੰਦੇ ਨੇ ਦੜਬਾ ਜਿੱਤੂਗੀ, ਲਲਕਾਰ।
ਜਿਹੜਾ ਜਿਹੜਾ ਕਹਿੰਦੇ ਆ ਜਿੱਤਿਆ ਜਿਹੜੀ ਮਰਜ਼ੀ, ਸਵਾਦ ਆਉਣਾ ਚਾਹੀਦਾ। ਆਹ ਲਲਕਾਰੇ ਕਹਿੰਦੇ ਸਵਾਦ ਦੇ ਨਾਂ ਤੇ ਵੱਜਦੇ ਆ ਲਲਕਾਰੇ ਕਹਿੰਦੇ।
ਆਓ ਲਲਕਾਰੇ ਲਲਕਾਰੇ ਵੱਜਦੇ ਆ। ਆਓ ਜੱਗੂਆ, ਬੁਲਟ ਫੜਨਾ ਪੈਣਾ, ਬੁਲਟ ਫੜਨਾ ਪੈਣਾ।
ਆਹ ਜੱਗੂਆ ਮਨ ਡੁੱਟ ਫੜਨਾ ਪੈਣਾ, ਮਨ ਡੁੱਟ ਨਹੀਂ ਰੁਕਦਾ, ਜਾਂਦਾ ਜੱਟ ਮੁੱਕਦਾ। ਪ੍ਰਧਾਨ ਗੁਰਮੇਲ ਸਿੰਘ ਜੀ ਦਿੜਬਾ ਕਬੱਡੀ ਦੀ ਜਿੰਦ ਜਾਨ ਉਚੇਚੇ ਤੌਰ ਤੇ ਆਏ ਹੋਏ ਆ। ਗੋਲੂ ਟਵਾਣੇ ਹੋਰੀ ਵੀਰ ਆਪਣੇ ਨਾਲ, ਸਰਬਜੀਤ ਸਰਪੰਚ ਹੈ, ਆਸਟ੍ਰੇਲੀਆ ਵਾਲਾ ਸੱਤ ਹੈ, ਸੁਖਦੀਪ ਰਸਾਲਦਾਰ ਤੇ ਨਾਲ ਚਮਕੌਰ ਹੈ ਦਿੜਬੇ ਵਾਲਾ ਭਾਈ ਆਪਣਾ।
ਰੌਲਾ ਰੌਲਾ ਰੱਪਾ, ਥੋੜਾ ਰੌਲਾ ਰੱਪਾ ਹੈ। ਮੈਨੂੰ ਲੱਗਦਾ ਹੈ ਵੀ ਅਪੀਲਾਂ ਦਲੀਲਾਂ ਨਹੀਂ ਕੁਝ ਜਿਹੜੀਆਂ ਖੇਡ ਗਰਾਊਂਡ ਦੇ ਵਿੱਚ ਲਲਕਾਰੇ ਵੱਜਦੇ ਆ, ਢੇਰ ਨੱਚਦਾ, ਦੁਨੀਆ ਨਜ਼ਾਰਾ ਲੈਂਦੀ ਹੈ। ਹਰਜੀਤ ਸਿੰਘ ਹੈ।
ਨੰਗਲ ਅੰਬੀ ਵਾਲਾ ਕਹਿੰਦਾ ਹੁਣ ਤੇ ਚੱਲਣ ਦੋ ਜਿੱਦਾਂ ਚੱਲਦੀ ਹੈ, ਹੁਣ ਮਸ਼ਹੂਰੀ ਨਹੀਂ ਆਉਣੀ ਚਾਹੀਦੀ।
ਆਹ ਨੰਗਲ ਅੰਬੀਆਂ ਕਹਿੰਦਾ ਹੁਣ ਤੇ 8 ਦੀ ਪੁਲੀ ਤੇ ਪਤਾ ਚੜ ਗਿਆ। ਹੁਣ ਤੇ
ਬਲਵਿੰਦਰ ਜੂਕੇ ਵੱਲੋਂ ਭੁਰੀਏ ਲਈ 1000 ਦੇ ਮਾਣ ਹੈ।
ਵੱਡੇ ਬਾੜ ਆਹ ਸੀਸਰਾ ਵਾਲਾ ਰੇਡ ਪਾਉਂਦਾ ਭੋਰੀਆ।
ਬਿੰਦੀ ਢੇਸੀ ਵੱਲੋਂ ਸੁਲਤਾਨ ਦੀ ਰੇਡ ਤੇ 500 ਰੁਪਏ ਦੇ ਮਾਣ ਹੋਣਗੇ।
ਆ ਭੂਰੀਏ ਦੀ ਰੇਡ ਪੈ ਰਹੀ ਹੈ, ਪਰ ਵੇਖੀਏ ਵੀ ਚਾਰਾਂ ਵਿੱਚੋਂ ਕੌਣ ਜੱਸਾ ਸੰਘਾ ਔਲਖਾਂ ਆ, ਪਰ ਨੰਗਾ ਮੀਆਂ ਪਰ ਔਲਖਾਂ ਟਰਾਈ ਕਰ ਰਿਹਾ, ਪਰ ਭੂਰੀਆ ਭੱਜ ਗਿਆ। ਲਾ ਕਹਿੰਦੇ ਸੁਲਤਾਨ ਸੁਲਤਾਨ ਸੁਲਤਾਨ, ਨਵੀਂ ਜੱਗੂ ਸੁਲਤਾਨ।
ਆਓ ਸੁਲਤਾਨ ਕਹਿੰਦੇ ਸਮਸਪੁਰੀਆ ਜੱਗੂ ਦੇ ਨਾਲ ਟੱਕਰ। ਆਓ ਜੱਗੂ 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 ਸੁਲਤਾਨ।
ਆਓ ਸੁਲਤਾਨ ਤੇ ਜੱਗੂ ਸੁਲਤਾਨ ਤੇ ਤਗੜੀ ਟੱਕਰ ਜਿਹੜੀ।
ਇੱਧਰ ਸ਼ੈਲੀ ਚਾਲ ਸਾਡਾ ਵੀਰ ਹੈ। ਨੰਗਲ ਅੰਬੀਆਂ ਵਾਲੇ ਦੇ ਤਿੰਨ ਜੱਫੇ 1100 ਦੇ ਹੋਣਗੇ।
ਲਓ ਵੱਡੇ ਮਾਣ, ਪਰ ਜਰਾਸੀ ਵਾਲਾ ਪ੍ਰਦੀਪ ਕਹਿੰਦੇ ਫੇਰ ਰੇਡ ਪਾ ਰਿਹਾ।
ਆਓ ਜਰਾਸੀ ਵਾਲਾ ਪ੍ਰਦੀਪ ਕਹਿੰਦੇ ਇਸ ਵੇਲੇ ਕਬੱਡੀ ਪਾ ਰਿਹਾ। ਅਮਰਤ ਔਲਖ ਤਿਆਰ ਹੈ, ਨਾਲ Gurwinder Sangha ਹੈ, ਨਾਲ ਦਿਲਵੇਲਾ ਜੱਸਾ ਹੈ, ਨਾਲ ਨੰਗਲ ਅੰਬੀਆਂ ਵਾਲਾ ਸੰਦੀਪ ਹੈ। ਉਹ ਜਰਾਸੀ ਦੇ ਪ੍ਰਦੀਪ ਦੀ ਕਹਿੰਦੇ ਕਬੱਡੀ ਪੈ ਰਹੀ ਹੈ। ਉਹ ਟੱਕਰ ਸੰਦੀਪ,
ਆ ਸ਼ੱਕਰ ਓਏ
ਉਹ ਨੰਗਲ ਅੰਬੀ ਵਾਲਾ ਧੱਕੇ ਨਾਲ ਹਿੱਕ ਤੇ ਜਿੰਦਾਬਾਦ ਲਿਖ ਗਿਆ।
ਕਿ ਸਾਨੂੰ ਧੱਕੇ ਦੀ ਉੱਤੇ ਬੱਲਿਆ,
ਉਹ ਧੱਕੇ ਨਾਲ ਆਉਂਦਾ ਜਿੰਦਾਬਾਦ ਲਿਖਣਾ।
ਸਾਨੂੰ ਧੱਕਿਆਂ ਦੀ ਹਿੱਕ ਤੇ ਬੱਲਿਆ, ਧੱਕੇ ਨਾਲ ਆਉਂਦਾ ਜਿੱਦਾਂ ਬਾਅਦ ਲਿਖਣਾ।
ਬਿੰਦਰ ਵੱਲੋਂ ਜਿਹੜਾ ਭੂਰੀ ਨੂੰ ਜੱਫਾ ਲਾਵੇਗਾ 1000 ਦਿੱਤਾ ਜਾਵੇਗਾ ਮੇਰੇ ਵੀਰੋ।
1000 ਦਿੱਤਾ ਜਾਣਾ, 1000। ਪਰ ਮਨ ਸਿੰਘ ਦੋਤ ਮੈਂ ਵੀ ਬਾਈ ਗਰਾਊਂਡ ਥੋੜਾ ਥੋੜਾ ਖਾਲੀ ਕਰ ਦਈਏ। ਹਰਜੀਤ ਪਿੱਛੇ ਕਰਦੇ ਜਿਹੜੇ ਗਰਾਊਂਡ ਦੇ ਉਹਨਾਂ ਨੂੰ ਪਿੱਛੇ ਕਰ ਦੇ। ਲਾਓ ਸਾਹਮਣੇ ਲੈ ਵੀ ਦੁੱਲੇ ਬਾਈ, ਪਿੱਛੇ ਪਿੱਛੇ ਹੋ ਜਾਓ ਥੋੜਾ। ਆਹ ਕਹਿੰਦੇ ਭੂਰੀਆ ਸੀਸਰ ਵਾਲਾ ਫਿਰ ਰੇਡ ਪਾ ਰਿਹਾ ਹੈ।
ਆਹ ਭੂਰੀਆ ਕਹਿੰਦੇ ਸੇਸਰ ਵਾਲਾ ਫਿਰ ਕਬੱਡੀ ਪਾ ਰਿਹਾ ਮੇਰੇ ਵੀਰੋ। ਨੰਗਲ ਅੰਬੀਆਂ ਦਾ ਸੰਦੀਪ ਹੈ, ਨਾਲ ਜੱਸਾ ਹੈ, ਨਾਲ ਗੁਰਵਿੰਦਰ ਹੈ, ਨਾਲ ਕਹਿੰਦੇ ਅਮਰਤ ਔਲਖਾਂ ਵਾਲਾ ਹੈ। ਚਾਰ ਦਿਹਾੜੀ ਦੇ ਵਿੱਚ ਖੜੇ ਆ। ਆਹ ਭੂਰੀਏ ਦੀ ਕਬੱਡੀ ਪੈ ਰਹੀ ਹੈ। ਕੌਣ ਜੱਫਾ ਲਾਵੇਗਾ, ਕਿਹਦੀ ਹਿੱਕ ਦੇ ਵਿੱਚ ਦਮ ਹੈ?
ਆਹ ਕਿਹਦੀ ਹਿੱਕ ਤੇ ਜ਼ੋਰ ਹੈ, ਪਰ ਕਹਿੰਦੇ ਸੰਗੇ ਨੂੰ ਟੱਚ ਮਾਰਿਆ, ਸੰਗੇ ਨੂੰ ਟੱਚ ਮਾਰਿਆ, ਫੇਰ ਰੇਡ ਮਾਰੀ ਹੈ। ਆਹ ਹਾਕਮ ਵਾਲੀਆਂ ਥਾਪੀਆਂ ਮਾਰਦਾ। ਆਹ ਵੇਖੀਏ ਵੀ ਕੌਣ ਚਾਰਾਂ ਵਿੱਚੋਂ ਸੀਸਰ ਪਿੰਡ ਦਾ, ਕਿਹੜਾ ਬੱਲੇ ਬੱਲੇ ਕਰਵਾਉਂਦਾ। ਆਹ ਟੱਕਰ, ਆਹ ਟੱਕਰ, ਆਹ ਟੱਕਰ ਸੁਲਤਾਨ ਤੇ ਜੱਗੂ, ਸੁਲਤਾਨ ਤੇ ਜੱਗੂ, ਇਹ ਸਾਨੂੰ ਸਿਹਤ ਨਾਲ ਪ੍ਰੀਤਾਂ ਹੈ।
ਫਿੱਟ ਰੱਖੀਏ ਤਵੀਤਾ ਗੇਮਾਂ ਸਾਰੀਆਂ ਦੇ ਜਾਣਦੇ ਹਾਂ ਦਾ, ਹਾਲੇ ਤੱਕ ਮਿੱਤਰਾਂ ਨੇ ਕਦੇ ਕੀਤੀ ਨਹੀਂ ਕਿਸੇ ਦੀ ਪਰਵਾਹ। ਪ੍ਰਦੀਪ ਬਰਾੜ ਵੀਰ ਹੈ, ਪ੍ਰਦੀਪ ਬਰਾੜ ਕਹਿੰਦਾ ਵੀ ਹੱਕ ਮਾਰੀਏ ਜੱਗੂ ਦੇ ਤਿੰਨ ਜੱਫੇ 2100 ਦੇ।
ਲਓ ਤਿੰਨ ਜੱਫੇ ਕਹਿੰਦੇ 2100 ਦੇ ਹੋਣਗੇ, ਪਰ ਜਰਾਸੀ ਵਾਲਾ ਪ੍ਰਦੀਪ ਫੇਰ ਕਬੱਡੀ ਪਾ ਰਿਹਾ ਹੈ।
ਜੇ final match ਸਿਲਸਰ ਵਾਲੇ ਜਿੱਤਦੇ ਆ, ਗੁਰਜੰਟ ਸਮਰਾਓ ਕਹਿੰਦਾ ਮੇਰੇ ਵੱਲੋਂ 1500 ਲੱਖ ਤੌਰ ਤੇ ਦਿੱਤਾ ਜਾਵੇਗਾ।
ਆਹ ਕਹਿੰਦੇ ਔਲਖਾਂ ਵਾਲਾ, ਆਹ ਕਹਿੰਦੇ ਔਲਖਾਂ ਵਾਲਾ ਜਿਹਨੇ ਤਕੜਾ ਜੱਫਾ ਲਾਤਾ।
ਸ਼ੈਲੀ ਕਹਿੰਦਾ ਵੀ ਨੰਗਲ ਅੰਬੀਆਂ ਵਾਲੇ ਨੇ ਇੱਕ ਜੱਫਾ ਲਾਤਾ, ਦੋ ਬਾਕੀ ਹੈ, ਸ਼ੈਲੀ ਵੱਲੋਂ 1100। ਉਹ ਮਨ ਡੁੱਟ ਕਹਿੰਦੇ ਇਸ ਸਮੇਂ ਲਾ ਲਾ ਕੇ ਸੁੱਟਦਾ ਹੈ।
Man Singh Dullat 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 ਹੋ ਗਈ ਹੈ dher ਦੇ ਵਿੱਚ। ਮੁੰਡਾ ਕਹਿੰਦੇ ਲਾ ਲਾ ਸੁੱਟਦਾ।
ਬਿੱਟੂ ਕੈਨੇਡਾ ਤੇ ਰਾਜੂ ਯੂਕੇ ਨੇ ਐਲਾਨ ਕਰ ਦਿੱਤਾ, ਮਨ ਡੁੱਟ ਦੀਆਂ ਤਿੰਨ ਕਬੱਡੀਆਂ 2100 ਦੀਆਂ ਗੋਲੂ ਟਵਾਣਾ ਵੀਰ ਦੱਸਦਾ। ਆਹ ਕਬੱਡੀ ਕਹਿੰਦੇ ਸੀਸਰ ਦੇ ਭੁਰਗੇ ਦੀ ਪੈ ਰਹੀ ਹੈ। ਇੱਕ ਪਾਸੇ ਸੰਦੀਪ ਹੈ ਨੰਗਲ ਅੰਬੀਆਂ ਵਾਲਿਆ, ਉਹ ਵੱਡੇ ਭਾਈ ਲੋਕ ਖੜੇ ਵੇਖਦੇ ਆ। ਅੰਮ੍ਰਿਤ ਔਲਖ ਗੁਰਦਾਸਪੁਰੀਆ।
ਆ ਆ ਆ ਆ ਔਲਖਾਲਾ ਆਲ ਖਾਲਾ ਆ ਕਹਿੰਦੇ ਪੁੱਠਾ ਕਰ ਗਿਆ ਸੀਸਰ ਵਾਲੇ ਨੂੰ, ਸੀਸਰ ਵਾਲੇ ਨੂੰ ਪੁੱਠਾ ਕਰ ਗਿਆ। ਆ ਜੱਗੂਆ, ਆ ਸੁਲਤਾਨ ਸਾਹਮਣਾ ਪੈਣਾ। ਆ ਸੁਲਤਾਨ, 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 ਸੁਲਤਾਨ।
ਆਓ sultan, sultan Samaspuri, ਪ੍ਰੀਤਮ ਭਲਵਾਨ ਦਾ ਪੁੱਤ ਕਹਿੰਦੇ ਦਿੱਲੀ ਦਾ ਵੀਰ ਤਕੜਾ ਨੰਬਰ ਜੋੜ ਗਿਆ।
ਆਓ, ਪਰ ਜੱਟ ਦਾ ਕਹਿੰਦੇ ਸਿੱਕਾ ਚੱਲਦਾ ਹੈ।
ਆ ਜੱਟ ਦਾ ਮੁਕਾਬਲਾ, ਦੱਸ ਮੈਨੂੰ ਕਿੱਥੇ ਆ, ਦੱਸ ਮੈਨੂੰ ਕਿੱਥੇ ਆ।
ਲੈ ਵੀ ਬੁੱਟਿਆ, ਮੈਚ ਦੇ ਦੁੱਖ ਤੋੜਦੇ ਆ ਵੱਡੇ ਭਾਈ, ਆਹ ਮੈਚ ਦੇ ਦੁੱਖ ਤੋੜਦੇ ਆ।
ਆਓ ਪ੍ਰਦੀਪ ਕਹਿੰਦੇ 84 ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ, ਦਿੜਬੇ ਪਿੰਡ ਦੇ ਚਾਰ ਜਾਫੀ ਤਿਆਰ ਹੈ। ਆਓ ਫੈਸਲੇ ਧਾਵੀ ਦੇ ਹਿੱਸੇ ਦੇ ਵਿੱਚ ਹੋ ਚੁੱਕੇ ਆ। ਵੀਰ ਦਵਿੰਦਰ ਗਿੱਲ, ਜਗਵੀਰ ਗਿੱਲ, ਮਨੀਤ ਗਿੱਲ, ਤਰਨ ਗਿੱਲ, ਜਤਿੰਦਰ ਗਿੱਲ, ਕਰਮਾ ਗਿੱਲ ਤੇ ਸੇਬੀ ਲਾਂਬਾ। ਲੈ ਵੀ ਹੱਕ ਵਾਲੀ ਹੈ ਜੱਗੂਆ, ਇੱਕ ਜਫਾ ਰਹਿੰਦਾ। ਉਹ 25,000, ਉਹ 25,000 ਦੇਣਗੇ।
ਆਹ 25,000 ਦੇਣਗੇ, ਪਰ Man Singh Dullat ਭੱਜ ਗਿਆ। ਲਾ ਪੁਆਇੰਟ, ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਆਇਆ।
ਲਓ ਵੀ ਦੋਸਤੋ, ਆਹ ਵਾਲਾ ਮੈਚ ਤੁਸੀਂ ਦੇਖ ਹੀ ਲਿਆ। ਪਹਿਲਾਂ ਤਾਂ ਮੈਨੂੰ ਇਹ ਦੱਸ ਦਿਓ ਵੀ ਇਹ ਮੈਚ ਤੁਹਾਨੂੰ ਕਿਹੋ ਜਿਹਾ ਲੱਗਿਆ। ਮੈਚ ਵਧੀਆ ਲੱਗਿਆ ਤਾਂ ਲਾਈਕ ਵਾਲੇ ਬਟਨ ਤੇ ਕਲਿੱਕ ਕਰ ਦੇਣਾ। ਤੁਹਾਨੂੰ ਦੱਸੀਏ ਕਿ ਦਿੜਬਾ ਦੀ ਟੀਮ ਇਸ ਮੈਚ ਨੂੰ ਜਿੱਤ ਗਈ ਹੈ। ਦਿੜਬਾ ਦੇ 24.5 ਪੁਆਇੰਟ ਰਹੇ ਨੇ ਔਰ ਸਿਰਸਾ ਦੀ ਟੀਮ ਜਿਹੜੀ ਹੈਗੀ ਹੈ ਉਹ 19 ਪੁਆਇੰਟ ਲੈ ਸਕੀ ਹੈ। ਬੈਸਟ ਰਹਿਣ ਵਾਲੇ ਜਿਹੜੇ ਜਾਫੀ ਨੇ ਉਹ Amrit Aulakh ਰਹੇ ਨੇ ਔਰ ਬੈਸਟ ਰਹਿਣ ਵਾਲੇ ਰੇਡਰ ਜਿਹੜੇ ਹੈ ਉਹ Man Singh Dullat ਰਹੇ ਨੇ, ਜਿਨ੍ਹਾਂ ਨੂੰ ਕਿ ਮੋਟਰਸਾਈਕਲ ਦਿੱਤੇ ਗਏ। ਔਰ ਤੁਹਾਨੂੰ ਦੱਸੀਏ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਮੈਚ ਸਾਡੇ YouTube channel ਤੇ ਅਵੇਲੇਬਲ ਨੇ, ਜਿਨ੍ਹਾਂ ਨੂੰ ਤੁਸੀਂ ਕਲਿੱਕ ਕਰਕੇ ਆਹ ਦੋ ਮੈਚ ਜਿਹੜੇ ਸਿਲੈਕਟ ਕੀਤੇ ਇਹਨਾਂ ਨੂੰ ਹੁਣੇ ਹੀ ਦੇਖ ਹੀ ਲਓ। ਅਗਰ ਨਹੀਂ ਦੇਖਿਆ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੇਕਰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ। ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਸਕਦੇ ਹੋ। ਬਹੁਤ ਬਹੁਤ ਸ਼ੁਕਰੀਆ।